ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਨਾਲ। ਦੰਗਲ ਫ਼ਿਲਮ ਦਾ ਉਹ ਡਾਇਲੌਗ ਤੁਹਾਨੂੰ ਯਾਦ ਹੋਣਾ, "ਮਾਰੀ ਛੋਰੀਆਂ ਸ਼ੋਰੋਂ ਸੇ ਕਮ ਹੈ ਕੇ।" ਅੱਜ ਉਸੇ ਡਾਇਲੌਗ ਨੂੰ ਸਾਰਥਕ ਕਰਨ ਵਾਲੀ ਕੁੜੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਮੁੰਡਿਆਂ ਨੂੰ ਮਾਤ ਪਾਉਂਦੀ ਕੁੜੀ, ਮੁੰਡਿਆਂ ਨੂੰ ਅਹਿਸਾਸ ਕਰਾਉਂਦੀ ਕੁੜੀ ਦੇ ਨਾਲ ਅੱਜ ਤੁਹਾਨੂੰ ਮਿਲਾਵਾਂਗੇ ਕਿ ਕੁੜੀਆਂ ਕਿਸੇ ਤੋਂ ਘੱਟ ਨਹੀਂ। ਤਾਂ ਬੇਟੀ ਹੈ ਸਾਡੇ ਨਾਲ ਰਮਨੀਤ ਕੌਰ।
ਹਾਂਜੀ, ਰਮਨੀਤ ਕੌਰ।
ਰਮਨੀਤ ਕੌਰ ਇਹ ਐਥਲੈਟਿਕਸ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਈ ਹੈ ਤੇ ਗੋਲਡ ਮੈਡਲ ਕਿਵੇਂ ਜਿੱਤਿਆ, ਕਿਵੇਂ ਇਹ ਗੇਮ ਸ਼ੁਰੂ ਕੀਤੀ। ਦੰਗਲ ਫ਼ਿਲਮ ਦੀ ਲੁੱਕ ਵੀ ਤੁਹਾਨੂੰ ਥੋੜੀ ਜੀ ਯਾਦ ਆ ਰਹੀ ਹੋਣੀ ਹੈ, ਹਨਾ? ਤੇ ਇਹ ਲੁੱਕ ਦਾ ਦੱਸ ਬੇਟੇ ਪਹਿਲਾਂ।
ਇਹ ਜੀ ਮੈਂ ਗੇਮ ਕਰਕੇ, ਮੈਨੂੰ ਗੇਮ ਦਾ ਸ਼ੌਂਕ ਹੈ ਸਟਾਰਟਿੰਗ ਤੋਂ, ਇਸ ਕਰਕੇ ਮੇਰੇ ਫਾਦਰ ਸਾਹਿਬ ਨੇ ਮੇਰੇ ਹੇਅਰ ਇੱਧਰ ਰੱਖ ਰੱਖਿਆ ਜੀ।
ਇਹ ਫਾਦਰ ਸਾਹਿਬ ਦਾ ਕਿਤੇ ਇਹ ਤਾਂ ਨਹੀਂ ਸੀਗਾ ਵੀ ਇਹ ਵੀ ਮੇਰੀ ਕੁੜੀ ਹੈ ਕਿ ਮੁੰਡਾ, ਮੈਂ ਉਹ ਮੁੰਡੇ ਨੂੰ ਰੱਖਣਾ?
ਨਹੀਂ ਜੀ, ਮੇਰੇ ਪਾਪਾ ਨੇ ਮੈਨੂੰ ਮੁੰਡਿਆਂ ਨੂੰ ਰੱਖਿਆ ਜੀ। ਜੀ।
ਤਾਂ ਹੀ ਇਹ ਲੁੱਕ ਬਣਾ ਕੇ ਰੱਖੀ ਹੈ।
ਹਾਂਜੀ।
ਤੇ ਇਹ ਗੇਮ ਹੈ ਜਿਹੜੀ ਐਥਲੈਟਿਕਸ, ਇਹਦੇ ਕਿੱਥੇ ਤੁਸੀਂ ਖੇਡ ਕੇ ਆਏ ਹੋ?
ਇਹ ਜੀ ਹੁਣ ਜੰਮੂ ਕਸ਼ਮੀਰ ਗਏ ਸੀ ਜੀ, ਨੈਸ਼ਨਲ ਸੀਗੀ ਜੀ। ਹਾਂਜੀ ਜੀ, ਉਹ ਤੋਂ ਪਹਿਲੇ ਗੋਲਡ ਮੈਡਲ ਪ੍ਰਾਪਤ ਕੀਤੇ ਆ ਜੀ।
ਇਹ ਖੇਲੋ ਇੰਡੀਆ ਸੀ ਕਿ ਦੂਸਰਾ ਸੀ?
ਇਹ ਜੀ ਖੇਲੋ ਇੰਡੀਆ ਸੀ ਜੀ। ਹਾਂਜੀ ਹਾਂਜੀ ਹਾਂਜੀ।
ਖੇਲੋ ਇੰਡੀਆ ਚ ਨੈਸ਼ਨਲ ਦਾ ਗੋਲਡ ਮੈਡਲ ਲਿਆ ਤੁਸੀਂ, ਹੈਂ? ਤੇ ਜਿਹੜਾ ਇਹ ਗੇਮ ਦੀ ਤੁਹਾਡੀ ਸ਼ੁਰੂਆਤ ਕੀਤੀ, ਇਹ ਕਿਵੇਂ ਮਨ ਬਣਿਆ ਵੀ ਮੈਂ ਐਥਲੈਟਿਕਸ 'ਚ ਜਾਊਂਗੀ?
ਇਹ ਮੈਨੂੰ ਜੀ ਮੇਰੇ ਫਾਦਰ ਸਾਹਿਬ ਨੇ ਮੈਨੂੰ ਕੋਚ ਦਵਿੰਦਰ ਸਰ ਕੋਲ ਮੈਨੂੰ ਭੇਜਿਆ ਜੀ। ਮੇਰੇ ਪਾਪਾ ਦਾ ਬਹੁਤ ਇੰਟਰਸਟ ਸੀ, ਮੇਰਾ ਵੀ ਜੀ। ਮੇਰਾ ਸ਼ੌਕ ਸੀਗਾ ਓਲੰਪਿਕ ਖੇਡਾਂ ਦਾ ਜੀ। ਇਸ ਕਰਕੇ ਜੀ ਮੈਂ ਜ਼ੋਨ, ਡਿਸਟ੍ਰਿਕਟ, ਸਟੇਟ ਔਰ ਨੈਸ਼ਨਲ ਲੈਵਲ ਤੇ ਪਹੁੰਚੀ ਜੀ।
ਹੁਣ ਨੈਸ਼ਨਲ ਦਾ ਅਗਲਾ ਪੜਾਅ ਹੁਣ ਇੰਟਰਨੈਸ਼ਨਲ ਹੀ ਰਹਿ ਗਿਆ, ਹਨਾ?
ਹਾਂਜੀ, ਇੰਟਰਨੈਸ਼ਨਲ ਰਹਿ ਗਿਆ ਜੀ।
ਤੇ ਓਲੰਪਿਕਸ 'ਚ ਵੀ ਸਾਡੀ ਬੈਸਟ ਵਿਸ਼ੇਸ ਜੇ ਤੁਸੀਂ ਜਾਓ। ਰਾਜੇ, ਜਦੋਂ ਕੋਈ ਕੁੜੀ ਗੇਮ ਬਾਰੇ ਸੋਚਦੀ ਹੈ, ਹਨਾ, ਤਾਂ ਉਹਦੇ ਲਈ ਸਭ ਤੋਂ ਵੱਡੀਆਂ ਮੁਸ਼ਕਲਾਂ ਆਉਂਦੀਆਂ ਕਿ ਉਹਦੇ ਲਈ, ਹਨਾ, ਉਹ ਇਨਫਰਾਸਟ੍ਰਕਚਰ ਨਹੀਂ ਹੁੰਦਾ, ਉਹ ਸਹੂਲਤਾਂ ਨਹੀਂ ਹੁੰਦੀਆਂ, ਕੁੜੀਆਂ ਨੂੰ ਮੁੰਡਿਆਂ 'ਚ ਹੀ ਖੇਡਣਾ ਪੈਂਦਾ ਜਾ ਕੇ, ਹਨਾ?
ਜੀ। ਹਾਂਜੀ ਜੀ, ਕੁੜੀਆਂ ਨੂੰ ਮੁੰਡਿਆਂ 'ਚ ਹੀ ਖੇਡਣਾ ਪੈਂਦਾ ਜੀ, ਕਿਉਂਕਿ ਜੀ ਬਹੁਤ ਸਾਰੇ ਸੋਚਦੇ ਆ ਜੀ, ਪਰ ਇਹ ਬਿਨਾਂ ਸੋਚੇ ਜੀ, ਕਿਉਂਕਿ ਜੀ ਸਪੋਰਟਸ ਵਾਲਿਆਂ ਨੂੰ ਇਹ ਹੁੰਦਾ ਜੀ, ਇਸ ਕਰਕੇ ਚੱਲਦਾ ਜੀ।
ਇਹ ਜਿਹੜਾ ਮੈਡਲ ਹੈ, ਕਿਹੜਾ ਇਵੈਂਟ ਸੀਗਾ, ਕਿਹੜੇ ਇਵੈਂਟ ਦੇ ਵਿੱਚ ਜਿੱਤਿਆ?
ਇਹ ਜੀ ਮੇਰਾ ਅੰਡਰ 40 ਦਾ ਇਵੈਂਟ ਸੀਗਾ, 200 ਮੀਟਰ, 100 ਮੀਟਰ ਤੇ 60 ਮੀਟਰ ਜੀ।
ਅੱਛਾ।
ਜਿਨ੍ਹਾਂ ਵਿੱਚੋਂ ਜੀ ਤਿੰਨਾਂ ਵਿੱਚੋਂ ਮੈਂ ਗੋਲਡ ਮੈਡਲ ਹਾਸਲ ਕੀਤਾ ਜੀ।
ਅੱਛਾ, ਤਿੰਨਾਂ 'ਚ ਹੀ ਕੀਤੇ?
ਹਾਂਜੀ, ਤਿੰਨਾਂ 'ਚ ਗੋਲਡ ਮੈਡਲ ਹਾਸਲ ਕੀਤਾ ਜੀ।
ਤੇ ਇਹ ਕਿੰਨੇ ਸੈਕਿੰਡ ਜਾਂ ਕਿੰਨੇ ਮਿੰਟਾਂ 'ਚ ਕਰਤਾ ਸੀ?
ਮੈਂ ਜੀ 200 ਮੀਟਰ 30 ਸਕਿੰਟ ਚਲਾਈ ਸੀ ਜੀ, ਬਾਕੀ ਟਾਈਮ ਸਰ ਕੋਲ ਨੋਟ ਹੈ ਜੀ। ਜੀ ਹਾਂਜੀ।
ਅੱਛਾ, 200 ਮੀਟਰ 30 ਸੈਕਿੰਡ। 30 ਸੈਕਿੰਡ ਦਾ ਇਹ ਗੱਲ ਕਰਦੇ ਨੂੰ ਲੱਗ ਜਾਂਦੇ ਇਹਨੂੰ ਤਾਂ ਕੁੜੀ 200 ਮੀਟਰ ਪਹੁੰਚ ਜਾਂਦੀ ਹੈ, ਇਹ ਦੇਖ ਲਓ। ਤੇ ਗੁੜੀਆ, ਫਿਰ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਇਨਫਰਾਸਟ੍ਰਕਚਰ ਦੀ, ਤੇ ਇੱਥੇ ਫਿਰ ਤੁਸੀਂ ਕਿੱਥੇ ਇਹ ਕੋਚਿੰਗ ਕਿੱਥੇ ਲੈਂਦੇ ਹੋ?
ਇਹ ਜੀ ਜੈਤੋ ਸਟੇਡੀਅਮ 'ਚ ਜੀ, ਮੇਰੇ ਕੋਚ ਸਾਹਿਬ ਜੀ ਦਵਿੰਦਰ ਬਾਬੂ ਜੀ, ਇਹ ਸਾਨੂੰ ਜੀ ਸੁਬਾਹ ਤੇ ਸ਼ਾਮ ਕੋਚਿੰਗ ਦਿੰਦੇ ਆ ਜੀ। ਜੀ।
ਇਹ ਕੋਚਿੰਗ ਲਈ ਪ੍ਰੋਪਰ ਉੱਥੇ ਹੈ ਇਨਫਰਾਸਟ੍ਰਕਚਰ?
ਹਾਂਜੀ ਜੀ, ਬਹੁਤ ਵਧੀਆ, ਸਾਨੂੰ ਕੋਚ ਹਾਰਡ ਵਰਕ ਲਵਾਉਂਦੇ ਆ ਜੀ, ਸਵੇਰ 4 ਵਜੇ ਜੀ, ਸ਼ਾਮ 5 ਵਜੇ ਜੀ।
ਸਵੇਰ 4 ਵਜੇ ਫਿਰ ਉੱਠਦੇ ਹੋ ਫਿਰ ਤੇ?
ਹਾਂਜੀ, 4 ਵਜੇ ਉੱਠਦੇ ਆ ਜੀ।
4 ਵਜੇ ਉੱਠ ਕੇ ਜਾਂਦੇ ਹੋ ਕਿ 4 ਵਜੇ ਉੱਥੇ ਪਹੁੰਚ ਜਾਂਦੇ?
ਨਹੀਂ, 4 ਵਜੇ ਉੱਠਦੇ ਆ ਜੀ, 5 ਵਜੇ ਉੱਥੇ ਪਹੁੰਚ ਜਾਂਦੇ ਆ ਜੀ ਸਟੇਡੀਅਮ 'ਚ ਰੈਡੀ ਹੋ ਕੇ ਜੀ।
ਅੱਛਾ, ਤੇ ਇਸ ਉਮਰ 'ਚ ਤੇ ਇਹ ਹੁੰਦਾ ਵੀ ਮੈਂ ਤਾਂ ਉੱਠਾਂ ਹੀ ਨਾ, ਮੈਂ ਤਾਂ ਸੁੱਤੀ ਰਵਾਂ, ਹਨਾ? ਨੀਂਦ ਦਾ ਬੜਾ ਉਹ ਹੁੰਦਾ, ਹਨਾ?
ਜੀ ਜੀ ਹਾਂਜੀ, ਹੁੰਦਾ ਜੀ, ਪਰ ਗੇਮ ਲਈ ਬਹੁਤ ਕੁਛ ਕਰਨਾ ਪੈਂਦਾ ਜੀ। ਹਾਂਜੀ।
ਤੇ ਨਾਲ ਨਾਲ ਜਿਹੜਾ ਪੜ੍ਹਾਈ ਤੇ ਪੜ੍ਹਾਈ ਵੀ ਇਫੈਕਟ ਹੁੰਦੀ ਹੈ ਕਿ ਨਹੀਂ?
ਹਾਂਜੀ, ਪੜ੍ਹਾਈ ਵੀ ਨਾਲ ਨਾਲ ਜੀ ਬਹੁਤ ਵਧੀਆ ਹੋ ਰਹੀ ਹੈ ਜੀ।
ਇਹ ਜਿਹੜੀ ਖੇਲੋ ਇੰਡੀਆ ਸੀ ਕਿ ਸਕੂਲ ਲੈਵਲ, ਸਕੂਲ ਵੱਲੋਂ ਗਏ ਸੀ ਜਾਂ
ਇਹ ਜੀ ਐਦਾਂ ਹੀ ਗਏ ਸੀ ਜੀ, ਓਪਨ ਲੈਵਲ ਸੀ ਜੀ।
ਸਕੂਲਾਂ 'ਚ ਤਾਂ ਸ਼ਾਇਦ ਐਸਾ ਮਾਹੌਲ ਨਹੀਂ ਹੈਗਾ, ਹਨਾ?
ਨਹੀਂ ਜੀ, ਸਕੂਲੀ ਨੈਸ਼ਨਲ ਨਹੀਂ ਹੁੰਦੀ ਜੀ।
ਤੇ ਜਦੋਂ ਆਪਾਂ ਹੁਣ ਗੱਲ ਕਰਦੇ ਹਾਂ ਵੀ ਕਲਾਸ ਕਿਹੜੀ ਚ ਪੜ੍ਹਦੇ ਹੋ?
ਕਲਾਸ ਜੀ 10th class ਚ ਜੀ।
10th ਚ?
ਹਾਂਜੀ।
ਤੇ 10th ਦੇ ਤਾਂ ਬੋਰਡ ਦੇ ਐਗਜ਼ਾਮ ਦਾ ਵੀ ਬਰਡਨ ਹੁੰਦਾ ਹੈ ਤੇ ਉੱਪਰੋਂ ਪੜ੍ਹਾਈ ਦਾ ਵੀ ਹੈ, ਹਨਾ?
ਹਾਂਜੀ।
ਤੇ ਇਹ ਫਿਰ ਕਿਵੇਂ ਮੈਨੇਜ ਹੁੰਦਾ?
ਹਾਂਜੀ। ਜੀ ਇਹ ਪੜ੍ਹਾਈ ਵੀ ਮੈਨੇਜ ਕਰਨੀ ਪੈਂਦੀ ਹੈ ਜੀ। ਸਵੇਰ ਜੀ ਗਰਾਊਂਡ ਆ ਕੇ ਜੀ ਪੜ੍ਹਾਈ ਜੀ, ਸ਼ਾਮ ਨੂੰ ਫਿਰ ਗਰਾਊਂਡ ਜੀ।
ਅੱਛਾ, ਪਹਿਲਾਂ ਵੀ ਗਰਾਊਂਡ ਤੋਂ ਆ ਕੇ ਪੜ੍ਹਦੇ ਹੋ?
ਹਾਂਜੀ।
ਫਿਰ ਸ਼ਾਮ ਨੂੰ ਹੈ?
ਹਾਂਜੀ।
ਤੇ ਇਹ ਕੋਈ ਐਕਸਟਰਾ ਟਾਈਮ ਕੱਢਣਾ ਪੈਂਦਾ ਪੜ੍ਹਾਈ ਲਈ ਜਾਂ ਇਹਦੇ ਲਈ?
ਨਹੀਂ। ਨਹੀਂ ਜੀ, ਟਾਈਮ ਹੁੰਦਾ ਹੀ ਹੈ ਜੀ ਪੜ੍ਹਾਈ ਲਈ ਤੇ ਗੇਮ ਲਈ ਜੀ। ਜੀ।
ਤੇ ਜਿਵੇਂ ਇਹ ਕਹਿੰਦੇ ਆ ਵੀ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ ਨਾਲ ਨਾਲ, ਕਿਉਂਕਿ ਜੇ ਗੇਮ ਹੋਊਗੀ ਤਾਂ ਪੜ੍ਹਾਈ ਹੋਊਗੀ ਤਾਂ ਫਿਰ ਗੇਮ ਨੂੰ ਹੋਰ ਵੀ ਸੁਧਾਰ।
ਹਾਂਜੀ ਜੀ। ਹਾਂਜੀ, ਸੁਧਾਰ।
ਇਹ ਬਹੁਤ ਸਾਰੀਆਂ ਟੈਕਨੀਕਲ ਚੀਜ਼ਾਂ ਹੁੰਦੀਆਂ ਜਿਹੜੀਆਂ ਹਨਾ ਵੀ ਕਿਹੜੇ ਤਰੀਕੇ ਨਾਲ ਤੁਸੀਂ ਸਟਾਰਟ ਲੈਣਾ ਹੈ, ਕਿਹੜੇ ਤਰੀਕੇ ਨਾਲ ਤੁਸੀਂ ਉਹਨੂੰ ਫਿਨਿਸ਼ ਕਰਨਾ ਹੈ ਤੇ ਰਸਤੇ 'ਚ ਕਿਵੇਂ ਆ, ਉਹ ਫਿਰ ਕਿਵੇਂ ਮੈਨੇਜ ਹੁੰਦੀਆਂ?
ਉਹ ਜੀ ਸਟਾਰਟ ਹੁੰਦਾ ਜੀ, ਸਟਾਰਟ ਜੀ ਇੱਕੋ ਸਪੀਡ ਤੇ ਮੈਂ ਸਟਾਰਟ ਕਰਦੇ ਹਾਂ ਜੀ, ਉਹੀ ਲਾਸਟ ਤੇ ਉਹੀ ਜੀ ਫਿਨਿਸ਼ ਤੇ ਉਹੀ ਸਟਾਰਟ ਜੀ। ਮਤਲਬ ਸਟਾਰਟ ਜੋ ਸਪੇਸ ਰੱਖਦੇ ਹਾਂ ਜੀ, ਉਹੀ ਫਿਨਿਸ਼ ਤੇ ਇੱਕ ਸਪੇਸ ਹੁੰਦੀ ਹੈ ਜੀ। ਜੀ ਪੂਰੀ ਫਾਸਟ।
ਤੇ ਇਹ ਹੁਣ ਜਦੋਂ ਮੈਡਲ ਜਿੱਤੇ ਤੇ ਬਹੁਤ ਸਾਰਾ ਮੀਡੀਆ ਵੀ ਆ ਰਿਹਾ ਹਨਾ, ਤੇ ਪਹਿਲਾਂ ਤਾਂ ਰਵਨੀਤ ਨੂੰ ਕੋਈ ਨਹੀਂ ਜਾਣਦਾ ਸੀ।
ਹਾਂਜੀ। ਹਾਂਜੀ।
ਹੁਣ ਮੈਡਲ ਜਿੱਤਣ ਤੋਂ ਬਾਅਦ ਕਿਵੇਂ ਲੱਗਦਾ?
ਜੀ ਬਹੁਤ ਵਧੀਆ ਜੀ, ਜੋ ਕੁਝ ਵੀ ਅੱਜ ਮੈਂ ਆਪਦੇ ਫਾਦਰ ਸਾਹਿਬ ਕਰਕੇ ਹਾਂ ਜੀ। ਜੀ।
ਮੈਡਲ ਜਿੱਤਣ ਤੇ ਜਦੋਂ ਤੁਸੀਂ ਆਏ, ਉਦੋਂ ਕਿੰਨੇ ਕੁ ਲੋਕ ਆਏ ਸੀ ਸਟੇਸ਼ਨ ਤੇ?
ਜੀ ਬਹੁਤ ਜ਼ਿਆਦਾ ਜੀ, ਸਨਮਾਨ ਕੀਤਾ ਜੀ ਮੇਰੇ ਪਾਪਾ ਨਾਲ ਬਹੁਤ ਜਾਣੇ ਆਏ ਸੀ ਜੀ। ਹਾਂਜੀ।
ਬਹੁਤ ਖੁਸ਼ੀ ਹੋਈ ਉਦੋਂ?
ਜੀ ਬਹੁਤ ਜ਼ਿਆਦਾ ਜੀ।
ਤੇ ਇਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੀਤਾ ਜੀ, ਗੁੜੀਆ ਨੇ ਕਿਹਾ ਵੀ ਮੈਂ ਅੱਜ ਵੀ ਜੋ ਵੀ ਹਾਂ ਤੇ ਉਹਦਾ ਸਾਰਾ ਕ੍ਰੈਡਿਟ ਮੇਰੇ ਪਿਤਾ ਨੂੰ ਹੈ। ਤੁਸੀਂ ਕਿਵੇਂ ਇਹਦੀ ਮਿਹਨਤ ਨੂੰ ਦੇਖਦੇ ਹੋ?
ਸਰ, ਇਹਦੀ ਮਿਹਨਤ ਨੂੰ ਸਦਕਾ ਤਾਂ ਪਹਿਲਾਂ ਮੈਨੂੰ ਸਰ ਮੈਂ ਤੁਹਾਡਾ ਮੀਡੀਆ ਪੱਤਰਕਾਰਾਂ ਦਾ ਧੰਨਵਾਦ ਕਰਦਾਗਾ ਵੀ ਇਸ ਗਰਾਊਂਡ ਤੇ ਜਿੰਨਾ ਤੁਸੀਂ ਇਸ ਲਾਇਕ ਸਮਝਿਆ ਤੇ ਇਸ ਬੱਚੇ ਦੀ ਅਹਿਮੀਅਤ ਪਾਈ। ਇਹਨਾਂ ਦਾ ਸਾਰਾ ਕ੍ਰੈਡਿਟ ਤਾਂ ਪਹਿਲਾਂ ਇਹ ਹੈ ਵੀਰੇ ਵੀ ਕੁਛ ਕੁ ਮਿਹਨਤ ਸਾਡੀ ਸੀ, ਸਾਰਾ ਤੋਂ ਵੱਡਾ ਕ੍ਰੈਡਿਟ ਇਹਨਾਂ ਦੇ ਕੋਚ ਸਾਹਿਬ ਦਾ ਹੈ, ਜਿਨ੍ਹਾਂ ਨੇ ਇਹਨਾਂ ਨੂੰ ਸਵੇਰ ਪੰਜ ਮੈਨੂੰ ਫੋਨ ਕਰਦੇ, ਫਿਰ ਮੈਂ ਇਹਨਾਂ ਨੂੰ ਉਠਾਉਣਾ, ਚਲੇ ਜਾਂਦੇ ਆ। ਠੀਕ ਹੈ, ਇਹਨਾਂ ਦੀ ਬਦੌਲਤ ਜੇ ਕੋਚ ਸਾਹਿਬ ਨੇ ਇਹਨਾਂ ਨੂੰ ਦਿੱਤੀ, ਬਿਨਾਂ ਪੈਸਾ ਤੋਂ ਕੋਚਿੰਗ ਦੇਈ ਜਾਂਦੇ ਆ, ਤਾਂ ਉਹ ਅੱਜ ਜੇ ਇਸ ਬਦੌਲਤ ਖੜੀ ਆ ਮੈਡਲਾਂ ਦੇ ਮੁਤਾਬਕ, ਉਹ ਇਹਨਾਂ ਦੇ ਕੋਚ ਦੇ ਮੁਤਾਬਕ ਖੜੀ ਆ। ਮਾਂ ਪਿਓ ਤਾਂ ਸਿਰਫ ਇੱਕ ਆਪਦੇ ਬੱਚਿਆਂ ਲਈ ਜਿੰਨਾ ਕੁ ਹੁੰਦਾ ਉਨਾ ਕੁ ਕਰ ਲੈਂਦਾ ਵੀਰੇ, ਹਨਾ? ਜਾਂ ਸਭ ਤੋਂ ਵੱਧ ਕ੍ਰੈਡਿਟ ਹੈ ਇਹਦੀ ਮਦਰ ਦਾ, ਜੋ ਇਹਨੂੰ ਸਵੇਰ ਇਹਦਾ ਧਿਆਨ ਰੱਖਦੀ ਆ, ਦੇਣਾ ਲੈਣਾ, ਖੁਰਾਕ ਵਰਨਾ ਜੋ ਵੀ, ਕਿਉਂਕਿ ਵੀਰੇ ਫਾਦਰ ਤਾਂ ਇਕੱਲਾ ਕਮਾਈ ਕਰ ਸਕਦਾ ਹਨਾ, ਵੀ ਇਹਨਾਂ ਨੂੰ ਦੇ ਸਕਦਾ, ਘਰ ਦਾ ਖਰਚਾ ਵਗੈਰਾ ਜੋ ਹੋਰ ਲਟਨ ਪਟਨ ਚੱਲਦਾ ਉਹ ਕਰ ਸਕਦੇ ਆ। ਸਭ ਤੋਂ ਵੱਧ ਇਹਨਾਂ ਦਾ ਕ੍ਰੈਡਿਟ ਇਹਦੀ ਮਦਰ ਤੇ ਇਹਦੇ ਕੋਚ ਸਾਹਿਬ ਨੂੰ ਆ, ਤੇ ਜਾਂ ਇਹਨਾਂ ਦੇ ਜਿਵੇਂ ਤਾਏ ਚਾਚੇ ਆ, ਵੱਡ ਵਡੇਰੇ, ਜਿਵੇਂ ਸਾਡੇ ਚਾਚਾ ਜੀ ਖੜੇ ਆ ਜੀ, ਉਹ ਵੀ ਇਹਨਾਂ ਨੂੰ ਸਪੋਰਟ ਕਰਦੇ ਰਹਿੰਦੇ ਸੀ ਵੀ ਰਣਵੀਰ ਤੂੰ ਐਂ ਕਰ, ਇਉਂ ਕਰ, ਵੀ ਸਾਡੇ ਨਾਲ ਵੀ ਤੂੰ ਬਹੁਤ ਅੱਗੇ ਨਿਕਲੇਂਗੀ। ਇਹ ਉਸੇ ਗੱਲ ਤੇ ਇਹਦੇ ਅੰਦਰੋਂ ਮਨ ਦੇ ਇੱਕ ਭਾਵਨਾ ਪੈਦਾ ਹੋਈ, ਜਿੰਨਾ ਇਹ ਅੱਗੇ ਹੌਲੀ ਹੌਲੀ ਵੱਧਦੀ ਤੁਰੀ ਗਈ। ਤੇ ਇਹਨੇ ਇਹਦੇ ਕੋਚ ਸਾਹਿਬ ਵੀ ਨੇ ਵੀ ਕਹਿਣਾ ਵੀ ਰਮਨੀਕ ਤੂੰ ਐ ਨਹੀਂ, ਖਿੱਚ ਖਿੱਚ, ਇਹਨੂੰ ਤਾੜਨਾ। ਉਸ ਹਿਸਾਬ ਤੇ ਅੱਜ ਜੋ ਖੜੀ ਹੈ ਇਹ ਆਪਦੇ ਕੋਚ ਸਾਹਿਬ ਤੇ ਇਹਦੇ ਤਾਏ ਚਾਚੇ ਤੇ ਇਹਦੇ ਆਪਦੀ ਮਦਰ ਦੇ ਮੁਤਾਬਕ ਖੜੀ ਹੈ।
ਕੁੜੀਆਂ ਨੂੰ ਸਪੋਰਟਸ 'ਚ ਲਿਆਉਣ ਤੇ ਲੋਕਾਂ ਦਾ ਬੜਾ ਅੜਚਣ ਆਉਂਦੀ ਹੈ, ਤੁਹਾਨੂੰ ਵੀ ਕਿਹਾ ਹੋਣਾ ਬਹੁਤ?
ਵੀਰੇ, ਸਾਨੂੰ ਬਹੁਤ ਕਹਿੰਦੇ ਆ, ਪਰ ਮੈਂ ਸੁਣਦਾ ਨਹੀਂਗਾ। ਧੀਆਂ ਕਿਸੇ ਨਾਲੋਂ ਘੱਟ ਨਹੀਂ, ਮੁੰਡਿਆਂ ਨਾਲੋਂ ਕੋਈ ਇਹ ਨਹੀਂ ਹੈ ਕਿ ਮੁੰਡੇ ਉਹ ਕਰਨੇ। ਅੱਜ ਕੱਲ੍ਹ ਜੋ ਕਹਾਵਤ ਬਣੀ ਵੀਰੇ, ਮੁੰਡਿਆਂ ਨੇ ਤਾਂ ਜ਼ਮੀਨਾਂ ਹੀ ਵੰਡਾਉਣੀਆਂ ਹਨਾ। ਧੀਆਂ ਇਹੋ ਜਿਹੀਆਂ, ਚਲੋ ਇਹ ਆ, ਕੁਝ ਤਾਂ ਸੋਚਣਗੇ ਵੀ ਮੇਰਾ ਪਿਓ ਆ ਜਾਂ ਮੇਰੀ ਮਾਂ ਆ ਗਈ। ਧੀਆਂ ਅੱਜ ਦੇ ਹਾਲਾਤ ਦੇਖੇ ਜਾਵੇ, ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਹੈ।
ਬਿਲਕੁਲ। ਕੋਚ ਸਾਹਿਬ ਨਾਲ ਗੱਲ ਕਰਦੇ ਆ ਆਪਾਂ, ਇੱਧਰ ਹੋ ਜਾ ਬੱਚੇ। ਕੋਚ ਸਾਹਿਬ, ਗੱਲ ਕਰੀਏ, ਤੁਹਾਡੇ ਬੱਚੇ ਪਹਿਲਾਂ ਹੀ ਬਹੁਤ ਨੈਸ਼ਨਲ ਲੈਵਲ ਤੇ ਹਨਾ ਖੇਡੇ ਆ, ਤੇ ਹੁਣ ਇਸ ਕੁੜੀ ਦੀ ਤਮੰਨਾ ਹੈ ਇੰਟਰਨੈਸ਼ਨਲ ਲੈਵਲ ਤੇ ਜਾਣ ਦੀ, ਓਲੰਪਿਕਸ 'ਚ ਖੇਡਣ ਦੀ। ਇਹ ਕਿਵੇਂ, ਕੀ ਇਹਨਾਂ ਦੇ ਅਗਾਂਹ ਪਲਾਨ ਹੈ?
ਪਹਿਲਾਂ ਤਾਂ ਤੁਹਾਡਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਦੋਸਤਾਂ ਨੂੰ ਨਮਸਕਾਰ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਸ ਬੱਚੀ ਨੂੰ ਇਨਕਰੇਜ ਕਰਨ ਲਈ, ਹੱਲਾਸ਼ੇਰੀ ਦੇਣ ਲਈ ਤੇ ਇਹਦਾ ਹੌਸਲਾ ਵਧਾਉਣ ਲਈ ਮੀਤੇ ਦੇ ਘਰੇ ਅੱਜ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਐਂ ਜੀ, ਬੱਚੇ ਮਿਹਨਤ ਕਰਦੇ ਆ, ਪਰ ਜਿਹੜਾ ਬੂਰ ਆ ਉਹ ਹਰ ਇੱਕ ਦੀ ਮਿਹਨਤ ਨੂੰ ਨਹੀਂ ਪੈਂਦਾ, ਇਹਦੇ ਨਾਲ ਲੱਕ ਵੀ ਹੁੰਦਾ, ਪੇਰੈਂਟਸ ਦੀ ਵਧੀਆ ਮਦਦ ਹੁੰਦੀ ਹੈ, ਘਰੋਂ ਗਾਈਡਲਾਈਨ ਹੁੰਦੀ ਹੈ, ਦੋਸਤਾਂ ਮਿੱਤਰਾਂ ਦੀ ਤੇ ਕੋਚ ਦੀ ਤੇ ਆਪਦੀ ਵੀ ਇਹਦੀ ਬਹੁਤ ਜ਼ਿਆਦਾ ਮਿਹਨਤ ਹੈ। ਅਸੀਂ ਤਾਂ ਜੀ ਬੱਚਿਆਂ ਨੂੰ ਜਿੱਦਾਂ ਇੱਕ ਟੀਚਰ ਗਾਈਡ ਕਰਦਾ ਹੈ, ਪੜ੍ਹਾਉਂਦਾ ਲਿਖਾਉਂਦਾ ਹੈ, ਰਿਜ਼ਲਟ ਤਾਂ ਫਿਰ ਜਦੋਂ ਪੇਪਰ ਦੇਣਾ ਹੁੰਦਾ ਬੱਚੇ ਨੇ ਇਕੱਲੇ ਨੇ ਦੇਣਾ ਹੁੰਦਾ, ਕਿਉਂਕਿ ਗਰਾਊਂਡ ਕੋਚ ਦੇ ਵਿੱਚ ਚਲੋ ਨਾਲ ਤਾਂ ਨਹੀਂ ਦੌੜ ਰਿਹਾ ਹੁੰਦਾ, ਪਰ ਇਹ ਭਾਵਨਾਵਾਂ ਪਾਸੇ ਬੈਠੇ ਦੀਆਂ ਨਾਲ ਹੀ ਦੌੜ ਰਹੀਆਂ ਹੁੰਦੀਆਂ। ਉੱਥੇ ਉਹ ਸ਼ਾਗਿਰਦ ਨਹੀਂ ਦੌੜ ਰਿਹਾ ਹੁੰਦਾ, ਉਹ ਸਮਝ ਲਓ ਵੀ ਕੋਚ ਹੀ ਦੌੜ ਰਿਹਾ ਹੁੰਦਾ, ਉਹਦੀ ਵਿੱਦਿਆ ਦੌੜ ਰਹੀ ਹੁੰਦੀ ਹੈ। ਇਹਨੇ ਸਖਤ ਮਿਹਨਤ ਕੀਤੀ ਹੈ, ਮੈਡਲ ਜਿੱਤੇ ਹੈ, ਮੁਬਾਰਕਬਾਦ ਦੀ ਹੱਕਦਾਰ ਹੈ। ਇਹਦਾ ਇੰਟਰਨੈਸ਼ਨਲ ਸੁਪਨਾ ਵੀ, ਹਾਲੇ ਬੱਚੀ ਹੈ, ਇਹ 13 ਸਾਲ ਦੀ ਹੈ, ਜਦੋਂ ਇਹ ਵੱਡੀ ਹੋਊਗੀ ਉਹ ਵੀ ਪਰਮਾਤਮਾ ਪੂਰਾ ਕਰੂਗਾ। ਤੇ ਮੈਂ ਮਰਦੇ ਦਮ ਤੱਕ ਮੇਰੇ ਜੈਤੋ ਦੇ ਏਰੀਏ ਦੇ ਜਿਹੜੇ ਬੱਚੇ ਕੋਚਿੰਗ ਲੈਣਾ ਚਾਹੁੰਦੇ ਆ, ਉਹਨਾਂ ਨੂੰ ਆਪਦੇ ਵੱਲੋਂ ਨਿਸਵਾਰਥ ਤੇ ਫ੍ਰੀ ਸੇਵਾ ਇਹਨਾਂ ਦੀ ਕਰਦਾ ਰਹੂੰਗਾ ਆਪਣੇ ਆਖਰੀ ਸਾਹ ਤੱਕ।
ਕੋਚ ਸਾਹਿਬ, ਜਿਵੇਂ ਆਪਾਂ ਗੱਲ ਕੀਤੀ ਸੀ, ਮੈਂ ਸ਼ੁਰੂ ਚ ਵੀ ਦੰਗਲ ਫਿਲਮ ਦਾ ਜ਼ਿਕਰ ਕੀਤਾ ਸੀ, ਇਹਦਾ ਲੁੱਕ ਵੀ ਉਹੋ ਜਿਹਾ, ਤੇ ਕੋਚ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਤੇ ਕੋਚ ਸਖਤ ਵੀ ਬਹੁਤ ਹੁੰਦਾ ਹੈ। ਤੇ ਇਹ ਕਦੇ ਹੁੰਦਾ ਹੈ ਸਖਤੀ ਕਰਨੀ ਪੈਂਦੀ ਹੈ?
ਬਿਲਕੁਲ ਜੀ, ਸਖਤੀ ਬਿਨਾਂ ਤਾਂ ਟ੍ਰੇਨਿੰਗ ਜਿਹੜੀ ਆ ਉਹ ਸਿਰੇ ਨਹੀਂ ਚੜ੍ਹਦੀ। ਜਿਹੜੇ ਟ੍ਰੇਨਿੰਗ ਹੁੰਦੇ ਆ ਨਾ, ਇਹ ਇੱਕ ਇਹੋ ਜਿਹਾ ਸ਼ਰਾਰਤੀ ਮਨ ਹੁੰਦਾ, ਜਦੋਂ ਬੰਦਾ ਗਰਾਊਂਡ ਜਾ ਵੜਦਾ ਨਾ, ਉਹਨੂੰ ਸ਼ਰਾਰਤਾਂ ਬਹੁਤ ਜ਼ਿਆਦਾ ਸੁੱਝਦੀਆਂ। ਇਹ ਜਿਹੜੀਆਂ ਸ਼ਰਾਰਤਾਂ ਫਿਰ ਕੰਟਰੋਲ ਕਰਨ ਲਈ ਡੰਡਾ ਵੀ ਚੱਕਣਾ ਪੈਂਦਾ, ਗਾਲਾਂ ਵੀ ਕੱਢਣੀਆਂ ਪੈਂਦੀਆਂ, ਝਿੜਕਾਂ ਵੀ ਦੇਣੀਆਂ ਪੈਂਦੀਆਂ, ਫਿਰ ਇਹਦੇ ਘਰੇ ਵੀ ਫੋਨ ਕਰਨਾ ਪੈਂਦਾ, ਇਹਨਾਂ ਦੇ ਪਿੱਛਾ ਵੀ ਕਰਨਾ ਪੈਂਦਾ, ਜਦੋਂ ਗਰਾਊਂਡ ਤੋਂ ਘਰ ਜਾਂਦੇ ਵੀ ਇਹ ਘਰੇ ਪਹੁੰਚੇ ਆ ਕਿ ਨਹੀਂ ਪਹੁੰਚੇ, ਘਰੋਂ ਤੁਰ ਪਏ ਮੇਰੇ ਕੋਲੇ ਆਉਣ ਚ ਇੰਨਾ ਟਾਈਮ ਕਿਵੇਂ ਲੱਗਿਆ। ਸਾਰਾ ਕੁਝ ਸਖਤੀ ਤਾਂ ਜੀ ਇੱਕ ਪਰਿਵਾਰ ਦੀ ਤਰ੍ਹਾਂ ਜਿੱਦਾਂ ਆਪਾਂ ਮੈਂਬਰਾਂ ਨਾਲ ਕਰਦੇ ਆ, ਉਦਾਂ ਕਰਨੀ ਪੈਂਦੀ ਹੈ ਫਿਰ।
ਮਤਲਬ ਜਿਵੇਂ ਮਾਂ ਪਿਓ ਵਿਸ਼ਵਾਸ ਕਰਕੇ ਭੇਜਦਾ, ਤੁਸੀਂ ਉਹਨੂੰ ਵੀ ਪੂਰਾ ਘਰ ਤੋਂ ਗਰਾਊਂਡ, ਗਰਾਊਂਡ ਤੋਂ ਘਰ ਤੱਕ ਵੀ ਪੂਰਾ ਨਿਗਾਹ ਰੱਖਦੇ ਹੋ?
ਪੂਰੀ ਨਿਗਰਾਨੀ ਰੱਖਣੀ ਪੈਂਦੀ ਹੈ ਜੀ। ਮੇਰੇ ਸੋਰਸਸ ਆ, ਉਹਨਾਂ ਨੂੰ ਮੈਂ ਕਿਹਾ ਵਾ ਵੀ ਇਹ ਜਦੋਂ ਘਰੋਂ ਤੁਰ ਪਏ, ਮੇਰੇ ਤੱਕ ਆਉਣ ਤੱਕ ਇਹਦੀ ਪੂਰੀ ਬਾਜ ਵਾਲੀ ਨਿਗਾਹ ਰੱਖੀ ਜਾਵੇ।
ਉਹ ਪ੍ਰੈਕਟਿਸ ਕਰਨ ਤੋਂ ਬਾਅਦ ਤੁਰੰਤ ਘਰੇ ਜਾ ਕੇ ਮੈਨੂੰ ਫੋਨ ਕਰਨਾ ਹੈ। ਇਹਨਾਂ ਦੇ ਘਰਦਿਆਂ ਦਾ ਫੋਨ ਆਉਂਦਾ ਵੀ ਘਰੇ ਪਹੁੰਚ ਗਈ, ਘਰੋਂ ਜਦੋਂ ਤੁਰ ਪੈਂਦੀ ਉਦੋਂ ਹੀ ਫੋਨ ਕਰਦੇ ਆ। ਉੱਥੇ ਵੀ ਅਸੀਂ ਇਹਨੂੰ ਫਾਲਤੂ ਕਿਸੇ ਨਾਲ ਗੱਲਾਂ ਬਾਤਾਂ ਨਹੀਂ ਕਰਨ ਦਿੰਦੇ, ਇਹਦਾ ਟ੍ਰੇਨਿੰਗ 'ਚ ਧਿਆਨ ਦਿੰਦੇ ਹਾਂ। ਸਖਤ ਮਿਹਨਤ ਦਾ ਨਤੀਜਾ ਤੁਹਾਡੇ ਸਾਹਮਣੇ ਹੈ ਜੀ।
ਧੰਨਵਾਦ ਜੀ।
Thank you ਜੀ।
ਕੋਚ, ਮਾਪਿਓ ਤੇ ਬੱਚੇ ਦੀ ਆਪਦੀ ਮਿਹਨਤ ਰੰਗ ਲੈ ਕੇ ਆਈ ਹੈ ਤੇ ਉਮੀਦ ਕਰਦੇ ਹਾਂ ਕਿ ਇਹ ਓਲੰਪਿਕਸ ਵੀ ਸਾਡੇ ਸ਼ਹਿਰ ਦਾ, ਸਾਡਾ ਨਾਮ ਰੋਸ਼ਨ ਕਰੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਨਾਲ। ਬਹੁਤ ਬਹੁਤ ਧੰਨਵਾਦ।